GurGyan channel ਦੇ ਸਮੂਹ ਦਰਸ਼ਕਾਂ ਨੂੰ ਸਤਿਕਾਰ ਅਤੇ ਪਿਆਰ ਭਰੀ ਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਹੌਸਲਿਆਂ ਦੀ ਉਡਾਨ ਭਰ ਕੇ ਉੱਡਣ ਵਾਲੇ ਲੰਬੀਆਂ ਵਾਟਾਂ ਦੇ ਪਾਂਧੀ। ਇਸ ਪ੍ਰੋਗਰਾਮ ਦਾ ਮਿਸ਼ਨ ਸਾਡੀ ਨੌਜਵਾਨੀ ਨੂੰ ਇੱਕ ਸੁਨੇਹਾ ਦੇਣਾ ਹੈ ਕਿ ਸਫਲਤਾ ਦੀ ਮੰਜ਼ਿਲ ਕਦੀ ਸੌਖਿਆਂ ਪ੍ਰਾਪਤ ਤਾਂ ਨਹੀਂ ਹੁੰਦੀ, ਪਰ ਉੱਚੀ ਸੋਚ, ਬੁਲੰਦ ਹੌਸਲੇ ਅਤੇ ਵਿਸ਼ਵਾਸ ਤੇ ਜਜ਼ਬਿਆਂ ਦੇ ਖੰਭਾਂ ਨਾਲ ਉੱਡਣ ਵਾਲੇ ਸਫਲਤਾ ਦੀ ਮੰਜ਼ਿਲ ਤੇ ਇੱਕ ਨਾ ਇੱਕ ਦਿਨ ਜ਼ਰੂਰ ਪਹੁੰਚਦੇ ਹਨ। ਕਈ ਵਾਰ ਅਸੀਂ ਇਤਿਹਾਸ ਪੜ੍ਹਦੇ ਹਾਂ, ਪਰ ਕਦੀ ਕਦਾਈ ਜ਼ਿੰਦਗੀ ਦੇ ਵਿੱਚ ਕੁਝ ਐਸੇ ਪਲ ਆਉਂਦੇ ਹਨ ਜਦੋਂ ਅਸੀਂ ਕਿਸੇ ਇਤਿਹਾਸ ਰਚਣ ਵਾਲੇ ਨੂੰ ਆਪਣੇ ਸਾਹਮਣੇ ਬੈਠਾ ਵੇਖਦੇ ਹਾਂ। ਕਈ ਵਾਰ ਕਿਸੇ ਇੱਕ ਵਿਅਕਤੀ ਦਾ ਸੰਘਰਸ਼ ਪੂਰੀ ਕੌਮ ਦੀ ਤਕਦੀਰ ਬਦਲ ਦਿੰਦਾ ਹੈ। ਅਸੀਂ ਅੱਜ ਇੱਕ ਅਜਿਹੇ ਵਿਅਕਤੀ ਨੂੰ ਮਿਲਾ ਰਹੇ ਹਾਂ, ਉਹ ਵਿਅਕਤੀ ਜਿਸ ਨੇ ਆਪਣੀ ਦਸਤਾਰ ਲਈ, ਆਪਣੀ ਵਿਲੱਖਣ ਪਹਿਚਾਣ ਲਈ ਇੱਕ ਐਸਾ ਸੰਘਰਸ਼ ਕੀਤਾ ਜਿਸ ਨੇ ਕੈਨੇਡਾ ਦੀ ਮਾਣਮੱਤੀ ਸੰਸਥਾ ਆਰ ਸੀ ਐਮ ਪੀ ਦੇ ਯੂਨੀਫਾਰਮ ਨਿਯਮ ਹੀ ਬਦਲ ਦਿੱਤੇ। ਉਹ ਵਿਅਕਤੀ ਜਿਸ ਨੇ ਆਰ ਸੀ ਐਮ ਪੀ ਵਿੱਚ ਦਸਤਾਰ ਪਹਿਨਣ ਦੀ ਇਜਾਜ਼ਤ ਦੇ ਲਈ ਇੱਕ ਲੜਾਈ ਲੜੀ। ਥੋੜ੍ਹਾ ਚਿਰ ਪਹਿਲਾਂ ਕੈਨੇਡਾ ਦੇ ਸੈਨੇਟਰ ਵਜੋਂ ਅਹੁਦਾ ਸੰਭਾਲਿਆ। ਆਓ ਉਹਨਾਂ ਨੂੰ ਜਿਉ ਆਇਆਂ ਕਹੀਏ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਜੀ ਲੰਬੀਆਂ ਵਾਟਾਂ ਦੇ ਪਾਂਧੀ ਪ੍ਰੋਗਰਾਮ ਵਿੱਚ ਹਾਜ਼ਰੀ ਭਰਨ ਦੇ ਲਈ। ਗੁਰੂ ਪਾਤਸ਼ਾਹ ਦੇ ਬਚਨ ਨੇ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ। ਜੇ ਕਿਸੇ ਕੋਲ ਸੁਗੰਧੀ ਦਾ ਡੱਬਾ ਹੋਵੇ ਤਾਂ ਗੁਰੂ ਪਾਤਸ਼ਾਹ ਕਹਿੰਦੇ ਉਸ ਨੂੰ ਖੋਲ੍ਹ ਕੇ ਸੁਗੰਧੀ ਲੈ ਲੈਣੀ ਚਾਹੀਦੀ ਹੈ।
ਵਾਹਿਗੁਰੂ ਵਾਹਿਗੁਰੂ।
ਜੇ ਕਿਸੇ ਜੇ ਤੂੰ ਚਾਹੁੰਦਾ ਹੈ ਕਿ ਤੇਰੇ ਅੰਦਰ ਗੁਣ ਹੋਣ ਤੇ ਤੈਨੂੰ ਗੁਣਾਂ ਵਾਲੇ ਜੀਵਨ ਮਿਲ ਜਾਣ, ਤਾਂ ਉਹਨਾਂ ਗੁਣਾਂ ਨਾਲ ਭਰੀਆਂ ਰੂਹਾਂ ਨੂੰ ਮਿਲ ਕੇ ਗੁਣ ਲੈ ਲੈ। ਸੰਭਾਵਨਾਵਾਂ ਨੂੰ ਹਕੀਕਤ ਬਣਾ ਕੇ ਹੌਸਲੇ ਦੀ ਮੂਰਤ ਕੈਨੇਡਾ ਦੇ ਸੈਨੇਟਰ ਸਰਦਾਰ Baltej Singh Dhillon ਜੀਓ, ਤੁਸੀਂ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਸ਼ਾਨਦਾਰ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਇਹ ਮੇਰੀ ਖੁਸ਼ਕਿਸਮਤੀ ਹੈ ਕਿ ਇਸ ਪਦ ਤੇ, ਇਹੋ ਜਿਹੇ ਅਹੁਦਿਆਂ ਤੇ, ਇਹੋ ਜਿਹੇ ਕੰਮਾਂ ਦੇ ਵਿੱਚ, ਸੇਵਾਵਾਂ ਦੇ ਵਿੱਚ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਮਿਹਰ ਦੇ ਨਾਲ ਇਹ ਜਗ੍ਹਾ ਮਿਲੀ ਹੈ। ਨਹੀਂ ਤਾਂ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਤੇ ਗੁਰੂ ਕਿਰਪਾ ਦੇ ਨਾਲ ਹੀ, ਗੁਰੂ ਮਿਹਰ ਦੇ ਨਾਲ ਹੀ ਇਹ ਸਭ ਕੁਝ ਮਿਲਦਾ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀਓ। ਪਹਿਲੇ ਬਚਨਾਂ ਦੇ ਨਾਲ ਹੀ ਤੁਸੀਂ ਗੁਰੂ ਕੀਆਂ ਸੁਗੰਧੀਆਂ ਅਤੇ ਨਿਮਰਤਾ ਦੇ ਗੁਣ ਦੀਆਂ ਸੁਗੰਧੀਆਂ ਵੰਡੀਆਂ ਨੇ। ਪਹਿਲਾਂ ਚਾਰ ਛੋਟੇ-ਛੋਟੇ ਸਵਾਲ, ਉਹਨਾਂ ਦੇ ਛੋਟੇ-ਛੋਟੇ ਜਵਾਬ, ਫਿਰ ਉਸ ਤੋਂ ਬਾਅਦ ਤੁਹਾਡੀ ਸੰਘਰਸ਼ ਭਰੀ ਦਾਸਤਾਨ। ਪਹਿਲਾ ਸਵਾਲ, ਜਦ ਤੁਸੀਂ ਪਹਿਲੀ ਵਾਰ ਸੋਚਿਆ ਕਿ ਆਰ ਸੀ ਐਮ ਪੀ 'ਚ ਦਸਤਾਰ ਪਹਿਨਣ ਦੀ ਇਜਾਜ਼ਤ ਲੈਣੀ ਹੈ, ਉਸ ਪਲ ਤੁਹਾਡੇ ਤੁਹਾਨੂੰ ਪਤਾ ਸੀ ਕਿ ਤੁਸੀਂ ਇੱਕ ਨੌਕਰੀ ਲਈ ਨਹੀਂ ਸਗੋਂ ਪੂਰੀ ਕੌਮ ਲਈ ਲੜ ਰਹੇ ਹੋ?
ਨਹੀਂ, ਇਹ ਦਿਮਾਗ ਦੇ ਵਿੱਚ ਕਦੇ ਨਹੀਂ ਗੱਲ ਉੱਠੀ ਸੀ ਕਿ ਅਸੀਂ ਕੋਈ ਇਹੋ ਜਿਹੀ ਕੋਈ ਵੱਡਾ ਕੋਈ ਸੰਘਰਸ਼ ਲੜਨ ਚੱਲੇ ਹੈਗੇ ਹਾਂ ਤੇ ਕੋਈ ਇੱਥੇ ਕੋਈ ਨਵੀਂ ਜਗ੍ਹਾ ਬਣਾ ਰਹੇ ਹਾਂ। ਉਹ ਦਿਮਾਗ ਦੇ ਵਿੱਚ ਕਦੇ ਨਹੀਂ ਗੱਲ ਆਈ। ਸਿਰਫ ਇਸ ਪੱਖੋਂ ਤੁਰੇ ਸੀ ਕਿ ਇੱਕ ਨੌਕਰੀ ਕਰਨ ਚੱਲੇ ਹਾਂ।
ਦੂਸਰਾ ਸਵਾਲ ਜੀ, ਜਦੋਂ ਤੁਸੀਂ ਕੈਨੇਡਾ ਦੀ ਆਰ ਸੀ ਐਮ ਪੀ ਵਿੱਚ ਅਪਲਾਈ ਕੀਤਾ, ਪ੍ਰੋਸੈਸ ਸ਼ੁਰੂ ਹੋਇਆ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਆਰ ਸੀ ਐਮ ਪੀ ਦੀ ਯੂਨੀਫਾਰਮ ਨੀਤੀ ਦਸਤਾਰ ਦੀ ਇਜਾਜ਼ਤ ਨਹੀਂ ਦਿੰਦੀ, ਉਹ ਜਦੋਂ ਪਹਿਲੀ ਵਾਰ ਪਤਾ ਲੱਗਿਆ ਸੀ, ਉਸ ਪਲ ਤੁਹਾਡਾ ਰਿਐਕਸ਼ਨ ਕੀ ਸੀ ਜੀ?
ਰਿਐਕਸ਼ਨ ਇਹ ਸੀ ਕਿ ਬਹੁਤ ਦੁੱਖ ਲੱਗਿਆ, ਦਿਲ ਟੁੱਟਿਆ ਕਿ ਇੰਨਾ ਕੁਛ ਕਰਕੇ, ਇੰਨਾ ਕੁਛ, ਇੰਨੀਆਂ ਐਪਲੀਕੇਸ਼ਨਾਂ ਭਰ ਕੇ, ਆਪਣਾ ਪੂਰੀ ਤਰ੍ਹਾਂ ਕੁਆਲੀਫਾਈ ਹੋ ਕੇ, ਫਿਰ ਵੀ ਉਸ ਆਰਗੇਨਾਈਜੇਸ਼ਨ ਆਰ ਸੀ ਐਮ ਪੀ ਨੇ ਸਿਰਫ ਇਹੀ ਦੇਖਿਆ ਕਿ ਇਸ ਬੰਦੇ ਦੇ ਦਸਤਾਰ ਹੈ ਤੇ ਇਹਦੇ ਵਾਲ ਨੇ, ਤਾਂ ਇਸ ਕਰਕੇ ਨਹੀਂ ਇਹਨੂੰ ਅਸੀਂ ਰੱਖ ਸਕਦੇ ਹੈਗੇ, ਨਾ ਨੌਕਰੀ ਦੇ ਸਕਦੇ ਹੈਗੇ। ਸੋ ਉਸ ਵੇਲੇ ਜੋ ਦੋਸਤੀਆਂ ਬਣੀਆਂ ਸੀਗੀਆਂ, ਜੋ ਮਿੱਤਰਤਾਈ ਬਣੀ ਸੀ ਉਹ ਪੁਲਿਸ ਅਫਸਰਾਂ ਦੇ ਨਾਲ, ਉਹਦਾ ਇੱਕ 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 ਦਰਦ ਲੱਗਿਆ, ਦਿਲ ਟੁੱਟਿਆ ਕਿ ਇਹਨਾਂ ਨੇ ਪਛਾਣਿਆ ਹੀ ਨਹੀਂ ਵੀ ਇਹ ਕੌਣ ਹੈਗਾ ਬੰਦਾ।
ਅਗਲਾ ਸਵਾਲ ਜੀ, ਜਦੋਂ ਉਹ ਸਭ ਤੋਂ ਮਜ਼ਬੂਤ ਪਲ ਕਿਹੜਾ ਸੀ ਜਦੋਂ ਤੁਹਾਨੂੰ ਮਹਿਸੂਸ ਹੋਇਆ ਕਿ ਤੁਸੀਂ ਜਿੱਤ ਜਾਓਗੇ?
ਇਹਦੇ ਵਿੱਚ ਕੋਈ ਪਤਾ ਨਹੀਂ ਸੀ ਵੀ ਕਦੋਂ ਜਾ ਕੇ ਇਹ ਗੱਲ ਹੱਲ ਹੋਣੀ ਹੈਗੀ ਹੈ। ਇੰਨਾ ਜ਼ਰੂਰ ਪਤਾ ਸੀ ਕਿ ਇਸ ਮੁਲਕ ਦੇ ਜੋ ਅਧਿਕਾਰ ਨੇ, ਜੋ ਕਾਨੂੰਨ ਨੇ, ਉਹ ਸਾਡੇ ਨਾਲ ਖੜ੍ਹੇ ਨੇ, ਪਰ ਇਹ ਨਹੀਂ ਪਤਾ ਸੀ ਕਿ ਕੀ ਉਹ ਕਾਨੂੰਨ, ਉਹ ਅਧਿਕਾਰ ਇੱਥੇ ਇੱਕ ਜਿਊਣੀ ਜੀਵਨ ਦੇ ਵਿੱਚ ਵੀ, ਇੱਕ ਸਾਹਮਣੇ ਆਉਣ ਦੇ ਵਿੱਚ ਵੀ ਉਹਨਾਂ ਦਾ ਉਹਦੇ ਵਿੱਚ ਕੋਈ ਤਾਕਤ ਸੀ ਜਾਂ ਕੋਈ ਇਹੋ ਜਿਹੀ ਸ਼ਖਸੀਅਤ ਸੀ ਜਿਹੜੇ ਕਿ ਉਸ ਚੀਜ਼ਾਂ ਨੂੰ ਅੱਗੇ ਲਿਆਉਣਗੇ। ਕਈ ਵਾਰੀ ਅਸੀਂ ਦੇਖਿਆ ਹੈਗਾ, ਬੋਲ ਤਾਂ ਬੋਲ ਤਾਂ ਬਹੁਤ ਜਾਂਦੇ ਹੈਗੇ ਨੇ, ਪਰ ਉਹ ਬੋਲ ਜਦੋਂ ਦੁਨੀਆ ਦੇ ਵਿੱਚ ਜਾਂ ਹਕੀਕਤ ਵਿੱਚ ਲਿਆਉਣਾ ਹੁੰਦਾ ਹੈਗਾ, ਉਹ ਉੱਥੇ ਫਿਕਰ ਜਾਂਦੇ ਨੇ, ਉੱਥੇ ਫਿਤਰ ਜਾਂਦੇ ਨੇ ਤੇ ਉੱਥੇ ਉਹ ਰਹਿੰਦੇ ਨਹੀਂ ਹੈਗੇ। ਸੋ ਥੋੜਾ ਡਰ ਸੀ, ਥੋੜਾ ਫਿਕਰ ਸੀ ਕਿ ਇਹ ਵੀ ਉਹ ਮੁਲਕ ਹੋਏਗਾ ਜਿੱਥੇ ਕਿ ਬੋਲ ਨੇ ਪਰ ਉਹ ਤਕਦੀਅਤ ਇਹ ਦੁਨੀਆ ਦੇ ਵਿੱਚ ਪ੍ਰਫੁੱਲਤ ਨਹੀਂ ਹੋਣੇ ਹੈਗੇ, ਇਸ ਮੁਲਕ ਦੇ ਵਿੱਚ ਨਹੀਂ ਪ੍ਰਫੁੱਲਤ ਹੋਣੇ ਹੈਗੇ। ਪਰ ਅਖੀਰ ਤੇ ਜਾ ਕੇ ਹਾਂਜੀ ਅਖੀਰ ਤੇ ਜਾ ਕੇ ਉਹ ਭਰੋਸਾ ਫਿਰ ਮੁੜ ਆਇਆ ਜਦੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਉਸ ਵੇਲੇ ਦੇ ਜੋ ਪਬਲਿਕ ਸੇਫਟੀ ਮਿਨਿਸਟਰ ਸਨ, ਜੋ ਸੋਲਿਸਿਟਰ ਜਨਰਲ ਸਨ, ਉਹਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਆਰ ਸੀ ਐਮ ਪੀ ਦੇ ਜੋ ਆਰ ਸੀ ਐਮ ਪੀ ਜੋ ਵਰਦੀ ਹੈ ਉਹ ਬਦਲੀ ਜਾਏਗੀ ਤੇ ਸਿੱਖਾਂ ਨੂੰ ਇਜਾਜ਼ਤ ਦਿੱਤੀ ਜਾਏਗੀ।
ਹਾਂਜੀ, ਤਾਂ ਜੀ ਜਦੋਂ ਤੁਸੀਂ ਇਹ ਯਤਨ ਕਰ ਰਹੇ ਸੀ, ਇੱਕ ਸਾਹਮਣੇ ਫੋਕਸ ਸੀ ਨੌਕਰੀ, ਦੂਸਰਾ ਸੀ ਗੁਰੂ ਦਾ ਵਿਰਸਾ ਦਿੱਤਾ ਹੋਇਆ ਅਨਮੋਲ ਵਿਰਸਾ ਵੀ ਸੰਭਾਲ ਕੇ ਰੱਖਣਾ ਹੈ, ਸਾਬਤ ਸੂਰਤ, ਦਸਤਾਰ ਵੀ। ਤਾਂ ਇਹ ਦੋ ਫੋਕਸ ਤਾਂ ਸਨ, ਪਰ ਕੀ ਕਦੇ ਸੋਚਿਆ ਸੀ ਕਿ ਇਹ ਦਸਤਾਰ ਅਲਾਉ ਕਰਾਉਣ ਦੇ ਨਾਲ ਆਰ ਸੀ ਐਮ ਪੀ ਦੀ ਯੂਨੀਫਾਰਮ ਪਾਲਿਸੀ ਸਦਾ ਲਈ ਬਦਲ ਜਾਏਗੀ?
ਨਹੀਂ, ਇਹ ਦਿਮਾਗ ਦੇ ਵਿੱਚ ਗੱਲ ਆਈ ਨਹੀਂ ਹੋਈ ਸੀ ਕਿ ਇਹਦੇ ਨਾਲ ਕੋਈ ਇਹੋ ਜਿਹਾ ਫਰਕ ਪਏਗਾ ਜਾਂ ਇਸ ਮੁਲਕ ਦੇ ਵਿੱਚ ਇਹੋ ਜਿਹਾ ਕੁਛ ਹੋਏਗਾ ਜਿੱਥੇ ਕਿ ਸਾਰਾ ਮੁਲਕ ਇਹਦੇ ਵਿੱਚ ਰੁੱਝੇਗਾ, ਸਾਰਾ ਮੁਲਕ ਇਹਦੇ ਬਾਰੇ ਗੱਲਬਾਤ ਕਰੇਗਾ। ਤੇ ਪੈਂਤੀ ਸਾਲ ਬਾਅਦ ਵੀ ਅਸੀਂ ਇਸ ਬਾਰੇ ਗੱਲ ਕਰ ਰਹੇ ਹੈਗੇ ਹਾਂ ਅੱਜ ਰਾਮ ਸਿੰਘ ਜੀ, ਤੇ ਹਜੇ ਤੱਕ ਵੀ ਇਹਦੇ ਉੱਤੇ ਗੱਲਾਂ ਹੁੰਦੀਆਂ ਨੇ। ਤੇ ਇਹ ਕਦੇ ਸੋਚਿਆ ਨਹੀਂ ਸੀ, ਕਦੇ ਦਿਮਾਗ ਦੇ ਵਿੱਚ ਆਇਆ ਨਹੀਂ ਸੀ। ਮੈਂ ਚੌਵੀ ਸਾਲਾਂ ਦਾ ਇੱਕ ਛੋਟਾ ਨੌਜਵਾਨ ਉਸ ਮੁਲਕ ਤੋਂ ਇੱਥੇ ਪਹੁੰਚਿਆ ਜਿੱਥੇ ਕਿ ਦਸਤਾਰ ਦੇ ਨਾਲ ਸੇਵਾ ਕਰਨ ਵਾਲੇ ਪੁਲਿਸ ਅਫਸਰ ਆਮ ਦਿਸਦੇ ਸਨ, ਤੋਂ ਪਰ ਇਹ ਨਹੀਂ ਸੋਚਿਆ ਸੀ ਕਿ ਇੱਥੇ ਆਹ ਕੁਛ ਹੋਏਗਾ।
ਅਗਲੇ ਦੋ ਸਵਾਲ ਨੇ ਜੀ। ਆਰ ਸੀ ਐਮ ਪੀ ਵਿੱਚ ਦਸਤਾਰ ਪਹਿਨਣ ਦਾ ਸੰਘਰਸ਼ ਕਿਵੇਂ ਤੇ ਕਦੋਂ ਸ਼ੁਰੂ ਹੋਇਆ? ਤੇ ਅਗਲਾ ਸਵਾਲ ਨਾਲ ਹੀ ਕਵਰ ਕਰ ਦਿਓ, ਇਜਾਜ਼ਤ ਲੈਣ ਦੇ ਇਸ ਸੰਘਰਸ਼ ਵਿੱਚ ਤੁਹਾਡੇ ਸਾਹਮਣੇ ਸਭ ਤੋਂ ਵੱਡੀ ਰੁਕਾਵਟ ਕਿਹੜੀ ਸੀ?
ਇਹ ਸੰਘਰਸ਼ ਸ਼ੁਰੂ ਹੋਇਆ, ਪਹਿਲਾਂ ਤਾਂ ਇਹ ਮੈਂ ਦੱਸ ਦੇਵਾਂਗਾ ਆਪਣੇ ਜੋ ਦਰਸ਼ਕ ਨੇ ਕਿ ਕਦੇ ਦਿਮਾਗ ਦੇ ਵਿੱਚ ਸੋਚਿਆ ਹੀ ਨਹੀਂ ਸੀ ਕਿ ਅਸੀਂ ਪੁਲਿਸ ਦੇ ਵਿੱਚ ਆਉਣਾ ਹੈਗਾ ਜਾਂ ਆਰ ਸੀ ਐਮ ਪੀ ਦੇ ਵਿੱਚ ਕੋਈ ਨੌਕਰੀ ਕਰਨੀ ਸੀ।
ਉਸ ਵੇਲੇ ਜਦੋਂ ਮੈਂ ਪੜ੍ਹਾਈ ਸ਼ੁਰੂ ਕੀਤੀ ਤਾਂ ਉਹਦੇ ਵਿੱਚ ਸੋਚ ਇਹੀ ਸੀ ਕਿ ਵਕੀਲ ਬਣਾਂਗਾ, ਲਾਅ ਪੜ੍ਹ ਕੇ ਵਕੀਲ ਦੀ ਨੌਕਰੀ ਇੱਥੇ ਕਰਾਂਗਾ। ਤੇ ਇਹਦਾ ਇਹੀ ਹੈ, ਇਹਦੇ ਇਹਦੀ ਸੋਚ ਦੇ ਵਿੱਚ ਇਹ ਇਹਦੇ ਵਿੱਚ ਜੋ ਬੈਕਗ੍ਰਾਉਂਡ ਇਹੀ ਹੈ ਕਿ ਕਿਉਂਕਿ ਸਾਡੇ ਵਰਗੇ ਜਾਂ ਪੁਲਿਸ ਅਫਸਰ ਦੇ ਪੁਲਿਸ ਆਰਗੇਨਾਈਜੇਸ਼ਨ ਦੇ ਵਿੱਚ, ਪੁਲਿਸ ਏਜੰਸੀ ਦੇ ਵਿੱਚ ਸਾਡੇ ਵਰਗੇ ਨਹੀਂ ਦਿਸ ਰਹੇ ਸਨ। ਅਸੀਂ ਪੰਜਾਬੀ ਜਾਂ ਦਸਤਾਰਧਾਰੀ ਕੋਈ ਸਿੱਖ ਨੂੰ ਆਮ ਕਰਕੇ ਨਹੀਂ ਦੇਖਿਆ ਜਾਂਦਾ ਸੀ, ਤਾਂ ਫਿਰ ਉਹ ਜਿਹੜੀ ਗੱਲ ਹੈ ਉਹ ਬੈਠਦੀ ਨਹੀਂ ਸੀ ਵੀ ਇੱਥੇ ਵੀ ਕੰਮ ਮਿਲ ਸਕਦਾ ਹੈਗਾ ਜਾਂ ਇੱਥੇ ਵੀ ਨੌਕਰੀ ਕਰ ਸਕਦੇ ਹੈਗੇ ਆ। ਪਰ ਜੋ ਪ੍ਰੋਫੈਸਰ ਸੀ ਸਾਡਾ ਵਕੀਲ ਉਹ ਕਾਲਜ ਦੇ ਵਿੱਚ, ਉਹਨਾਂ ਨੇ ਹੀ ਇਹ ਸਲਾਹ ਦਿੱਤੀ ਕਿ ਜੇ ਤੁਸੀਂ ਵਕੀਲ ਕਰਨੀ ਹੈ, ਵਕਾਲਤ ਕਰਨੀ ਹੈ, ਜਾਂ ਵਕੀਲ ਦੇ ਸਕੂਲ ਨੂੰ ਜਾਣਾ ਹੈਗਾ, ਲਾਅ ਸਕੂਲ ਨੂੰ ਜਾਣਾ ਹੈਗਾ, ਤਾਂ ਆਪਣਾ ਜੋ ਰੈਜ਼ੂਮੇ ਹੈ, ਜੋ ਸੀਵੀ ਹੈ, ਉਸ ਨੂੰ ਬਿਹਤਰ ਬਣਾਓ ਤੇ ਉਹਨੂੰ ਬਿਹਤਰ ਬਣਾਉਣ ਦੇ ਲਈ ਤੁਹਾਨੂੰ ਵਲੰਟੀਅਰ ਕੰਮ ਕਰਨਾ ਪਏਗਾ। ਤੇ ਉਹਦੇ ਨਾਲ ਮੈਂ ਫਿਰ ਆਰ ਸੀ ਐਮ ਪੀ ਜੋ ਸਰੀ ਦੇ ਵਿੱਚ ਸੀਗਾ, ਸਰੀ ਦੇ ਵਿੱਚ ਜੋ ਆਰ ਸੀ ਐਮ ਪੀ ਸੀ, ਉਹਦੇ ਨਾਲ ਮੈਂ ਜੁੜਿਆ। ਉੱਥੇ ਇੱਕ ਵਲੰਟੀਅਰ ਤੌਰ ਤੇ ਕੰਮ ਕਰਨ ਆਇਆ ਮੈਂ, ਤਾਂ ਉੱਥੇ ਫਿਰ ਇਹ ਹੌਲੀ ਹੌਲੀ ਹੌਲ ਉੱਠਿਆ, ਸੋਚ ਉੱਠੀ। ਜਦੋਂ ਮੈਂ ਕਮਿਊਨਿਟੀ ਦੇ ਵਿੱਚ ਵਾਪਰਿਆ, ਜੋ ਸਾਡੇ ਇੱਥੋਂ ਦੀ ਆਬਾਦੀ ਸੀ ਉਹ ਵਧਣ ਲੱਗ ਗਈ ਤੇ ਇਹ ਦੇਖਣ ਨੂੰ ਪਤਾ ਲੱਗਿਆ ਕਿ ਬਹੁਤ ਹੀ ਲੋੜ ਹੈ, ਕਿਉਂਕਿ ਪੰਜਾਬੀ ਪੁਲਿਸ ਅਫਸਰ ਬਹੁਤ ਘੱਟ ਸਨ ਉਸ ਵੇਲੇ, ਪੰਜਾਬੀ ਬੋਲਣ ਵਾਲੇ ਪੁਲਿਸ ਅਫਸਰ ਬਹੁਤ ਘੱਟ ਸਨ ਜਿਨ੍ਹਾਂ ਨੂੰ ਬੋਲੀ ਆਉਂਦੀ ਸੀ। ਤੇ ਜਿੱਥੇ ਵੀ ਮੈਂ ਜਾਂਦਾ ਸੀ ਉੱਥੇ ਆਪਣੇ ਜੋ ਲੋਕ ਸਨ, ਇੱਥੇ ਪੰਜਾਬੀ ਜੋ ਆਬਾਦੀ ਵੱਧ ਰਹੀ ਸੀ, ਪੰਜਾਬ ਦੇ ਲੋਕ ਇੱਥੋਂ ਜੋ ਆਪਣੇ ਸਾਊਥ ਏਸ਼ੀਅਨ ਕਮਿਊਨਿਟੀ ਵੱਧ ਰਹੀ ਸੀ, ਤਾਂ ਉਹਨਾਂ ਨੇ ਪਹਿਲਾਂ ਮੇਰੇ ਨਾਲ ਗੱਲ ਕਰਨੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਸਾਡਾ ਬੰਦਾ ਹੈਗਾ ਤੇ ਇਹਨੂੰ ਗੱਲ ਸਮਝ ਲੈਣੀ ਹੈ, ਇਹਨੂੰ ਇਹਨੂੰ ਬਦਲ ਇਹਨੂੰ ਇਹ ਨਹੀਂ ਦੱਸਣਾ ਪੈਣਾ ਵੀ ਚਾਚਾ ਕੌਣ ਹੈ, ਤਾਇਆ ਕੌਣ ਹੈ, ਮਾਮਾ ਜੀ ਕੌਣ ਹੈ। ਉਹ ਸਿਰਫ ਉਹ ਲਫ਼ਜ਼ਾਂ ਦਾ ਪਤਾ ਲੱਗਦਾ ਵੀ ਰਿਸ਼ਤੇ ਰਿਸ਼ਤੇ ਕੀ ਹੈਗੇ ਨੇ। ਸੋ ਬਾਕੀ ਜੋ ਸਾਡੇ ਨਾਲ ਮੇਰੇ ਨਾਲ ਪੁਲਿਸ ਅਫਸਰ ਕੰਮ ਕਰ ਰਹੇ ਸੀ, ਉਹਨਾਂ ਦੀ ਜ਼ਿੰਦਗੀ ਨੂੰ ਵੀ ਦੇਖ ਕੇ, ਜੋ ਉਹਨਾਂ ਦੀ ਸਰਵਿਸ ਸੀ, ਉਹਦੇ ਵਿੱਚੋਂ ਵੀ ਮੇਰੇ ਮਨ ਨੂੰ ਬੜਾ ਇਹ ਚੰਗਾ ਲੱਗਿਆ ਕਿ ਇਹ ਕਿਹੋ ਜਿਹਾ ਕੰਮ ਹੈ ਜਿੱਥੇ ਕਿ ਇਹ ਪੁਲਿਸ ਅਫਸਰ ਹਰ ਰੋਜ਼ ਪੰਦਰਾਂ ਵੀਹ ਅੱਧਾ ਘੰਟਾ ਪਹਿਲਾਂ ਆਉਂਦੇ ਨੇ ਤੇ ਜਦੋਂ ਛੁੱਟੀ ਹੁੰਦੀ ਹੈ, ਅਖੀਰ ਤੇ ਦਿਨ ਮੁੱਕਦਾ ਹੈਗਾ, ਤਾਂ ਫਿਰ ਵੀ ਇੱਥੇ ਪੰਦਰਾਂ ਵੀਹ ਅੱਧਾ ਘੰਟਾ ਪੰਤਾਲੀ ਮਿੰਟ ਫਿਰ ਇੱਥੇ ਖੜ੍ਹਦੇ ਨੇ, ਹਜੇ ਵੀ ਉਹੀ ਗੱਲਾਂ ਕਰਦੇ ਨੇ ਵੀ ਆਹ ਕੁਛ ਹੋਇਆ ਅੱਜ ਤੇ ਕੱਲ੍ਹ ਨੂੰ ਆਹ ਕੁਛ ਕਰਨਾ ਹੈਗਾ। ਤੇ ਉਹ ਮੇਰੇ ਰੋਲ ਮਾਡਲ ਬਣੇ। ਗੋਰੇ ਸਨ ਪੁਲਿਸ ਅਫਸਰ, ਪਰ ਮੈਂ ਉਹਨਾਂ ਨੂੰ ਦੇਖ ਕੇ ਇਹਦੇ ਵਿੱਚ ਮੈਨੂੰ ਗੱਲ ਚ ਬਹੁਤ ਚੰਗੀ ਲੱਗੀ ਕਿ ਇਹ ਆਪਣੇ ਇਹ ਜੋ ਕੰਮ ਦੇ ਵਿੱਚ ਲੱਗੇ ਹਨ, ਇਹ ਪੈਸਾ ਦੇਖ ਕੇ ਨਹੀਂ ਲੱਗੇ ਹਨ, ਇਹ ਰੁੱਝੇ ਹੋਏ ਹਨ ਇਸ ਕੰਮ ਦੇ ਵਿੱਚ ਸਰਵਿਸ ਦੇ ਕਰਕੇ, ਸੇਵਾ ਦੇ ਕਰਕੇ, ਤੇ ਕੋਸ਼ਿਸ਼ ਹੈ ਹਰ ਰੋਜ਼ ਦੀ ਇਹਨਾਂ ਦੀ ਵੀ ਕਿਸੇ ਦੇ ਕਿਸੇ ਦੀ ਅਸੀਂ ਮਦਦ ਕਰੀਏ। ਤੇ ਹੌਲੀ ਹੌਲੀ ਮੈਂ ਉਹ ਜੋ ਪਹਿਲਾਂ ਸੋਚ ਸੀ ਵੀ ਵਕਾਲਤ ਤੇ ਜਾਣਾ ਹੈ, ਵਕੀਲ ਦੀ ਪੜ੍ਹਾਈ ਕਰਨੀ ਹੈ, ਲਾਅ ਕਰਨੀ ਹੈਗੀ ਹੈ, ਉਹ ਮੈਂ ਛੱਡ ਦਿੱਤੀ। ਤਾਂ ਹੌਲੀ ਹੌਲੀ ਮੇਰੀ ਸੋਚ ਵੀ ਇੱਧਰ ਆ ਗਈ ਕਿ ਪੁਲਿਸ ਅਫਸਰ ਹੀ ਬਣਾਂਗੇ ਬਣਾਂਗੇ ਤੇ ਨਾਲ ਦੀ ਨਾਲ ਹੌਸਲਾ ਵੀ ਮਿਲਿਆ। ਜੋ ਪੁਲਿਸ ਅਫਸਰ ਦੇ ਨਾਲ ਮੈਂ ਪੁਲਿਸ ਅਫਸਰਾਂ ਦੇ ਨਾਲ ਮੈਂ ਕੰਮ ਕਰਦਾ ਸੀ, ਉਹ ਵੀ ਮੈਨੂੰ ਦੱਸ ਰਹੇ ਸਨ ਵੀ ਬਲਤੇਜ, ਸਾਨੂੰ ਤੇਰੀ ਲੋੜ ਹੈ, ਤੇ ਜੇ ਜਿਹੜਾ ਤੂੰ ਕੰਮ ਕਰ ਰਿਹਾ ਹੈਗਾ, ਜਿਹੜਾ ਤੇਰਾ ਸੁਭਾਅ ਹੈ, ਜਿਹੜੀ ਤੇਰੀ ਐਕਸਪੀਰੀਅੰਸ ਹੈ, ਜਿਹੜਾ ਤੇਰਾ ਪਿਛੋਕੜ ਆ, ਉਹਦਾ ਸਾਰਾ ਕੁਛ, ਉਹ ਸਾਰੀ ਚੀਜ਼ਾਂ ਦੀ ਸਾਨੂੰ ਲੋੜ ਹੈ, ਤੂੰ ਬਹੁਤ ਅੱਛਾ ਪੁਲਿਸ ਅਫਸਰ ਬਣ ਸਕਦਾ ਹੈਗਾ। ਤਾਂ ਇੱਥੋਂ ਹੌਸਲਾ ਮਿਲ ਕੇ ਤਾਂ ਮੈਂ ਫਿਰ ਐਪਲੀਕੇਸ਼ਨ ਪਾਈ, ਤੇ ਉਹ ਐਪਲੀਕੇਸ਼ਨ ਸਿਰਫ ਆਰ ਸੀ ਐਮ ਪੀ ਦੇ ਵਿੱਚ ਨਹੀਂ ਪਾਈ, ਮੈਂ ਇੱਥੋਂ ਦੇ ਜਿੰਨੇ ਵੀ ਪੁਲਿਸ ਡਿਪਾਰਟਮੈਂਟ ਸੀਗੇ, ਏਜੰਸੀਆਂ ਸੀਗੀਆਂ, ਵੈਂਕੂਵਰ ਲੈ ਲਓ, New Westminster, Delta Police, Port Moody Police, ਜਿੰਨੀ ਵੀ ਜਿੰਨੀਆਂ ਵੀ ਇਹ ਪੁਲਿਸ ਅਫਸਰ, ਪੁਲਿਸ ਏਜੰਸੀਆਂ ਸੀਗੀਆਂ, ਸਾਰਿਆਂ ਦੇ ਵਿੱਚ ਮੈਂ ਐਪਲੀਕੇਸ਼ਨ ਪਾਈ, ਕਿਉਂਕਿ ਮੇਰੀ ਮੰਜ਼ਿਲ ਇਹ ਸੀ ਕਿ ਮੈਂ ਪੁਲਿਸ ਅਫਸਰ ਦੀ ਨੌਕਰੀ ਕਰਨੀ ਹੈ, ਨਾ ਕਿ ਕੋਈ ਇੱਕ ਪੁਲਿਸ ਏਜੰਸੀ ਦੇ ਨਾਲ ਜੁਆਇਨ ਕਰਨਾ ਹੈਗਾ, ਕਿਉਂਕਿ ਕੰਮ ਤਾਂ ਸਾਰਿਆਂ ਦਾ ਹੀ।
ਹੂੰ
ਸੋ ਇੱਥੋਂ ਇਹ ਗੱਲ ਸ਼ੁਰੂ ਹੋਈ, ਤੇ ਜਦੋਂ ਮੈਂ ਫਿਰ ਐਪਲੀਕੇਸ਼ਨ ਪਾਈ ਤਾਂ ਉਹਨਾਂ ਨੇ ਐਪਲੀਕੇਸ਼ਨ ਲੈ ਲਈ। ਐਪਲੀਕੇਸ਼ਨ ਲੈਣ ਤੋਂ ਬਾਅਦ ਜੋ ਐਗਜ਼ਾਮ ਹੁੰਦੇ ਨੇ, ਜੋ ਇਮਤਿਹਾਨ ਹੁੰਦੇ ਨੇ, ਉਹ ਇਮਤਿਹਾਨ ਤੋਂ ਪਾਸ ਹੋਏ। ਰਿਟਨ ਟੈਸਟ ਹੁੰਦਾ ਹੈ, ਫਿਜ਼ੀਕਲ ਟੈਸਟ ਹੁੰਦਾ ਹੈ, ਇੱਕ ਸਾਈਕੋਲੋਜੀਕਲ ਟੈਸਟ ਹੁੰਦਾ ਹੈ, ਸੋ ਇੰਟਰਵਿਊ ਹੁੰਦੇ ਨੇ, ਉਹ ਸਾਰੇ ਪਾਸ ਹੋ ਕੇ ਫਿਰ ਉਹ ਦਿਨ ਆਇਆ ਜਿੱਥੇ ਮੈਨੂੰ ਫੋਨ ਆ ਗਿਆ ਕਿ ਤੂੰ ਹੁਣ ਆਫਿਸ ਦੇ ਵਿੱਚ ਆ ਜਾ, ਤੇਰੇ ਨਾਲ ਗੱਲ ਕਰਨੀ ਹੈ। ਤੇ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਉਹੀ ਮੇਰਾ ਦੋਸਤ ਸੀ ਜਿਹਦੇ ਨਾਲ ਮੈਂ ਕੰਮ ਕਰਦਾ ਆਇਆ, ਉਹੀ ਰਿਕਰੂਟਿੰਗ ਅਫਸਰ। ਤੇ ਜਦੋਂ ਮੈਂ ਉੱਥੇ ਬੈਠਾ, ਮੇਰੇ ਮੂੰਹ ਤੇ ਮੁਸਕਰਾਹਟ, ਉਹ ਵੀ ਬੜਾ ਖੁਸ਼, ਤੇ ਉਹ ਕਹਿ ਰਿਹਾ ਵੀ ਤੂੰ ਸਭ ਕੁਝ ਪਾਸ ਹੋ ਗਿਆ ਤੇ ਬਹੁਤ ਬੜੀ ਖੁਸ਼ੀ ਵਾਲਾ ਦਿਨ ਹੈਗਾ ਸਾਡੇ ਵਾਸਤੇ ਕਿ ਅਸੀਂ ਤੈਨੂੰ ਜੌਬ ਦੇਣਾ ਚਾਹੁੰਦੇ ਹਾਂ, ਤੇ ਅੱਜ ਆਪਾਂ ਪੇਪਰ ਸਾਈਨ ਕਰਕੇ ਤੇ ਤੇਰੀ ਜੋ ਟ੍ਰੇਨਿੰਗ ਹੈ ਉਹ ਸ਼ੁਰੂ ਕਰਨੀ ਹੈਗੀ ਹੈ। ਤੇ ਇੱਥੇ ਹੀ ਜਦੋਂ ਇੰਨੀ ਗੱਲ ਹੋਈ ਤਾਂ ਦੇਖੋ ਇਹ ਇੱਕ ਸੁਪਨਾ ਸੀ ਵੀ ਆਹ ਕੰਮ ਮਿਲੇਗਾ ਤੇ ਕੰਮ ਕਰਾਂਗੇ।
ਹੂੰ
ਦੋ ਡੇਢ ਸਾਲ ਹੋ ਗਏ ਇੱਥੇ ਇੱਥੇ ਤੱਕ ਪਹੁੰਚਣ ਲਈ। ਤਾਂ ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਤੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਉਹੀ ਸਾਹ ਦੇ ਨਾਲ ਇਹ ਕਹਿ ਦਿੱਤਾ ਕਿ ਪਰ ਇੱਕ ਗੱਲ ਹੈ ਵੀ ਤੈਨੂੰ ਸ਼ੇਵ ਕਰਨਾ ਪੈਣਾ ਤੇ ਆਪਣੇ ਵਾਲ ਕੱਟਣੇ ਪੈਣੇ ਤੇ ਤੈਨੂੰ ਪੱਗ ਨਹੀਂ ਬੰਨ੍ਹ ਸਕਦਾ, ਦਸਤਾਰ ਨਹੀਂ ਤੂੰ ਸਜਾ ਸਕਦਾ ਹੈ।
ਓ ਵਾਹਿਗੁਰੂ।
ਤੇ ਇਹਦੇ ਇੱਥੇ ਹੀ ਗੱਲ ਖੜ ਗਈ ਕਿ ਮੈਂ ਫਿਰ ਉਹਨੂੰ ਇਹੀ ਜਵਾਬ ਦਿੱਤਾ, ਮੈਂ ਕਿਹਾ ਵੀ ਉਹਦਾ ਨਾਂ ਸੀਗਾ ਕੋਰਪੋਰਲ ਰੋਗਾਲਸਕੀ, ਤੇ ਕਿਉਂਕਿ ਸਾਡਾ ਮਿੱਤਰ ਹੀ ਸੀ, ਉਹਨੂੰ ਬਾਬ ਕਰਕੇ ਮੈਂ ਉਹਨੂੰ ਬੋਲਦਾ ਸੀਗਾ। ਮੈਂ ਕਿਹਾ ਬਾਬ ਵੀ ਇਹ ਤਾਂ ਨਹੀਂ ਹੋ ਸਕਦਾ ਵੀ ਮੈਂ ਨਾ ਹੀ ਮੈਂ ਆਪਣੀ ਦਸਤਾਰ ਲਾਹ ਸਕਦਾ ਹੈਗਾ। ਤੇ ਫਿਰ ਇੱਥੇ ਸਾਡੇ ਸਾਡੇ ਵਿੱਚ ਸੁੰਨ ਆ ਗਿਆ, ਨਾ ਉਹ ਕੁਛ ਬੋਲਣ ਜੋਗਾ ਤੇ ਨਾ ਮੈਂ ਕੁਛ ਉਹਨੂੰ ਹੋਰ ਕੋ ਕਹਿਣ ਸਕਾਂ। ਤਾਂ ਉਹ ਜੋ ਚਾਰ ਪੰਜ ਸਕਿੰਟ ਸਨ ਉਹ ਸਾਰੀ ਜ਼ਿੰਦਗੀ ਬਾਰੇ ਲੱਗਦੇ ਸਨ ਵੀ ਇੰਨਾ ਸੁੰਨ ਸਾਡੇ ਵਿੱਚ ਆ ਗਿਆ, ਦੋ ਦੋਸਤ ਬੈਠੇ ਨੇ, ਇੱਕ ਖੁਸ਼ੀ ਦਾ ਖੁਸ਼ੀ ਦਾ ਸਮਾਂ ਹੁਣ ਇਸ ਤਰ੍ਹਾਂ ਬਦਲ ਗਿਆ। ਤਾਂ ਅਖੀਰ ਤੇ ਉਹਨੂੰ ਕਹਿਣਾ ਪਿਆ, ਮਜਬੂਰੀ ਉਹਨਾਂ ਨੂੰ ਉਹਨਾਂ ਨੂੰ ਕਹਿਣਾ ਪਿਆ ਵੀ ਫਿਰ ਮੈਂ ਤੈਨੂੰ ਇਹ ਜੌਬ ਨਹੀਂ ਦੇ ਸਕਦਾ ਤੇ ਮੈਨੂੰ ਇਹ ਐਪਲੀਕੇਸ਼ਨ ਇੱਥੇ ਹੀ ਖਤਮ ਕਰਨੀ ਪੈਣੀ ਹੈ, ਤੇ ਮੈਂ ਜ਼ਰੂਰ ਜੋ ਤੂੰ ਕਿਹਾ ਹੈਗਾ ਮੈਂ ਅਗਲੇ ਤੇਰੀ ਐਪਲੀਕੇਸ਼ਨ ਵਿੱਚ ਪਾ ਕੇ ਅੱਗੇ ਭੇਜਾਂਗਾ ਹੈੱਡਕੁਆਟਰਸ ਨੂੰ, ਪਰ ਇੱਥੋਂ ਅੱਗੇ ਨਹੀਂ ਆਪਾਂ ਜਾ ਸਕਦੇ ਹੈਗੇ।
ਸੋ ਇੱਥੇ ਹੀ ਉਹ ਗੱਲ ਖੜ੍ਹ ਗਈ ਤੇ ਮੈਂ ਫਿਰ ਉੱਠਿਆ, ਮੈਂ ਉਹਦਾ ਹੱਥ ਮਿਲਾਇਆ, ਤਾਂ ਮੈਂ ਉੱਥੋਂ ਫਿਰ ਆਫਿਸ ਤੁਰ ਗਿਆ ਤੇ ਘਰੇ ਆ ਕੇ ਫਿਰ ਮੈਂ ਸਾਰਿਆਂ ਨੂੰ ਗੱਲ ਦੱਸੀ ਵੀ ਇੱਦਾਂ ਹੋਇਆ ਵੀ ਜੌਬ ਦੇਣ ਲੱਗੇ ਸੀ ਪਰ ਆਹ ਕੁਛ ਕਰਨਾ ਪੈਣਾ ਸੀ, ਆਹ ਕੁਰਬਾਨੀ ਦੇਣੀ ਪੈਣੀ ਸੀ ਤੇ ਮੈਨੂੰ ਮਨਜ਼ੂਰ ਨਹੀਂ ਸੀ। ਸੋ ਇੱਥੋਂ ਫਿਰ ਗੱਲ ਸ਼ੁਰੂ ਹੁੰਦੀ ਹੈਗੀ ਹੈ, ਸਾਰੇ ਕੈਨੇਡਾ ਦੇ ਵਿੱਚ ਇਹ ਚਰਚਾ ਫਿਰ ਸ਼ੁਰੂ ਹੁੰਦੀ ਹੈਗੀ ਹੈ ਤੇ ਉਸ ਤੋਂ ਬਾਅਦ ਇੱਥੇ ਸਾਰੇ ਮੁਲਕ ਦੇ ਵਿੱਚ ਇਹ ਗੱਲ ਫੈਲੀ ਤੇ ਫਿਰ ਇੱਥੇ ਪਤਾ ਲੱਗਿਆ, ਤੁਹਾਨੂੰ ਵੀ ਪਤਾ ਹੈ, ਦੇਖਿਆ ਇਤਿਹਾਸ ਦੇ ਵਿੱਚ ਸਾਡੇ ਇੱਥੇ ਪਿੰਨ ਬਣੇ, ਕੈਲੰਡਰ ਬਣੇ, ਸੜਕਾਂ ਤੇ ਹਾਈਵੇ ਤੇ ਇੱਥੇ ਬੋਰਡ ਲੱਗੇ ਨੋ ਟੂ ਸਿੱਖਸ, ਇੱਕ ਨੋ ਐਂਟਰੀ ਸਾਈਨ ਬਣਿਆ।
ਹੂੰ,
ਤਾਂ ਉਸ ਵੇਲੇ ਇੰਟਰਨੈਟ ਤਾਂ ਨਹੀਂ ਸੀਗਾ, ਪਰ ਪੇਪਰਾਂ ਤੇ, ਰੇਡੀਓ ਤੇ ਇੱਥੇ ਬਹੁਤ ਲੋਕ ਅੱਗੇ ਆ ਕੇ ਉਹਨਾਂ ਨੇ ਇਹ ਬੁਰੀ ਤਰ੍ਹਾਂ ਉਹਨਾਂ ਨੇ ਕਈ ਗੱਲਾਂ ਕਹੀਆਂ ਸਿੱਖਾਂ ਦੇ ਬਾਰੇ, ਬਹੁਤ ਕੁਝ ਕਿਹਾ ਕਿ ਅਸੀਂ ਕੌਣ ਹੁੰਦੇ ਹਾਂ ਇੱਥੇ ਆ ਕੇ ਇਸ ਮੁਲਕ ਦੇ ਵਿੱਚ ਇਹ ਡਿਮਾਂਡ ਕਰਨੀ, ਕੌਣ ਹੁੰਦੇ ਹਾਂ ਅਸੀਂ ਇੱਥੇ ਯੂਨੀਫਾਰਮ ਬਦਲਣ ਲਈ, ਵੀ ਇਹ ਸਾਡਾ ਮੁਲਕ ਦਾ, ਇਹ ਮੁਲਕ ਦੀ ਨਿਸ਼ਾਨੀ ਹੈਗੀ, ਇਹ ਨਿਸ਼ਾਨੀ ਬਦਲ ਰਹੇ ਹੋ ਤੁਸੀਂ। ਸੋ ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਹੋਈਆਂ, ਪਰ ਨਾਲ ਦੇ ਨਾਲ ਸਾਡੇ ਨਾਲ ਬਹੁਤ ਸਾਰੇ ਖੜ੍ਹੇ ਵੀ ਸੀ ਉਸ ਵੇਲੇ। ਤੇ ਇਹ ਵੀ ਬਹੁਤ ਜ਼ਰੂਰੀ ਗੱਲ ਹੈਗੀ ਆ ਕਿ ਜਦੋਂ ਕਿਸੇ ਦੇ ਨਾਲ ਇਸ ਤਰ੍ਹਾਂ ਹਿੰਸਾ ਹੁੰਦਾ ਹੈਗਾ ਤਾਂ ਉਹਨਾਂ ਦੇ ਨਾਲ ਖੜ੍ਹਨਾ ਬਹੁਤ ਜ਼ਰੂਰੀ ਹੈ, ਭਾਵੇਂ ਉਹ ਸਾਡੇ ਆਪਣੇ ਨੇ ਜਾਂ ਕੋਈ ਹੋਰ ਛੋਟੀ ਜਾਤ ਵਾਲੇ ਲੋਕ ਹਨ, ਤੇ ਤਾਂ ਹੀ ਸਾਡੀ ਇੱਥੇ ਆਵਾਜ਼ ਬੁਲੰਦ ਹੁੰਦੀ ਹੈਗੀ ਹੈ। ਤੋ ਉਸ ਵੇਲੇ ਸਾਡੇ ਨਾਲ ਜੋ ਇੱਥੋਂ ਵੈਂਕੂਵਰ ਦੀ ਜਿਊਇਸ਼ ਕਮਿਊਨਿਟੀ ਸੀ, ਉਸ ਪ੍ਰੈਜ਼ੀਡੈਂਟ ਦਾ ਮੈਨੂੰ ਮੈਨੂੰ ਚਿੱਠੀ ਆਈ ਤੇ ਉਹ ਚਿੱਠੀ ਦੇ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਸਾਨੂੰ ਯਾਦ ਹੈ, ਕਹਿੰਦੇ ਅਸੀਂ ਤੈਨੂੰ ਨਹੀਂ, ਸਾਨੂੰ ਤੇਰੇ ਬਾਰੇ ਨਹੀਂ ਸਾਨੂੰ ਪਤਾ, ਪਰ ਸਾਨੂੰ ਸਿੱਖਾਂ ਦੇ ਬਾਰੇ ਪਤਾ ਹੈਗਾ ਤੇ ਸਾਨੂੰ ਸਾਨੂੰ ਇਹ ਪਤਾ ਹੈਗਾ ਕਿ ਉਹ ਪਹਿਲੀ ਦੁਨੀਆ ਦੀ ਲੜਾਈ ਦੇ ਵਿੱਚ ਤੇ ਦੂਜੀ ਦੁਨੀਆ ਦੀ ਲੜਾਈ ਦੇ ਵਿੱਚ ਜੋ ਨਾਜ਼ੀ ਦੇ ਨਾਲ, ਜਰਮਨ ਦੇ ਨਾਲ ਉਹਨਾਂ ਦੀਆਂ ਕੁਰਬਾਨੀਆਂ ਸਨ, ਉਹਨਾਂ ਦੇ ਕਰਕੇ ਅੱਜ ਸਾਨੂੰ ਖੁੱਲ੍ਹੇ ਸਾਹ ਮਿਲ ਰਹੇ ਹਨ ਤੇ ਉਹ ਸਾਨੂੰ ਕਦੇ ਵੀ ਨਹੀਂ ਅਸੀਂ ਚੇਤਾ ਭੁੱਲਾਂਗੇ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਕਿਆ ਬਾਤ ਹੈ, ਕਿਆ ਬਾਤ
ਤੇ ਉਸ ਤੋਂ ਬਾਅਦ ਉਹੀ ਕਮਿਊਨਿਟੀ ਨੇ ਪੂਰਾ ਪੂਰੀ ਹਿਸਟਰੀ ਉਹਨਾਂ ਨੇ ਆਪਣੀ ਸਿੱਖਾਂ ਦੀ ਇੱਥੇ ਵੈਂਕੂਵਰ ਸਨ ਤੇ ਪ੍ਰੋਵਿੰਸ ਦੇ ਵਿੱਚ ਉਹਨਾਂ ਨੇ ਪੇਜ ਕੱਢਿਆ, ਆਪ ਪੈਸੇ ਦੇ ਕੇ ਸਾਰਿਆਂ ਨੂੰ ਇਹ ਚੇਤਾਵਨੀ ਦੇਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨੀਆਂ ਕਰ ਦਿੱਤੀਆਂ, ਜਿਨ੍ਹਾਂ ਨੇ ਇੱਕ ਇੱਕ ਹੌਕੇ ਤੇ ਇਹ ਖੜ੍ਹੇ ਹੋ ਗਏ, ਲੱਖਾਂ ਤੋਂ ਇਹ ਬੰਦੇ ਆਪਣੇ ਪਰਿਵਾਰ, ਆਪਣਾ ਪਿੰਡ, ਆਪਣਾ ਸ਼ਹਿਰ, ਆਪਣਾ ਮੁਲਕ ਛੱਡ ਕੇ ਹੋਰ ਧਰਤੀ ਤੇ ਆ ਕੇ ਸਾਡੇ ਵਾਸਤੇ ਲੜੇ ਤੇ ਉੱਥੇ ਸਾਨੂੰ ਆਹ ਕੁਛ ਅੱਜ ਜੋ ਸਾਹ ਮਿਲ ਰਹੇ ਹਨ, ਜੋ ਚੋਇਸਿਸ ਮਿਲ ਰਹੇ, ਜੋ ਫਰੀਡਮ ਹੈ ਸਾਡੀ, ਜੋ ਸਾਨੂੰ ਅੱਜ ਇੱਥੇ ਖੜ੍ਹਨ ਨੂੰ ਜਗ੍ਹਾ ਮਿਲ ਰਹੀ ਹੈ, ਇਹਨਾਂ ਦੇ ਕਰਕੇ ਹੈ। ਸੋ ਉਹ ਪੇਪਰ ਦੇ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ।
ਜੀ। ਵਿਰੋਧ ਕਰਨ ਵਾਲਿਆਂ ਦਾ ਸਭ ਤੋਂ ਜ਼ਬਰਦਸਤ ਤਰੀਕਾ ਕਿਹੜਾ ਸੀ ਜਿਹੜਾ ਕਿਸੇ ਹੱਦ ਤੱਕ ਡਿਮੋਰਲਾਈਜੇਸ਼ਨ ਪੈਦਾ ਕਰਦਾ ਸੀ?